25 ਲੱਖ ਤੋਂ ਲੈ ਕੇ 40 ਲੱਖ, 50 ਲੱਖ ਰੁਪਏ ਲਗਾਏ ਜਾ ਰਹੇ ਨੇ, ਲੇਕਿਨ ਇਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਇੰਨੇ ਪੈਸੇ ਦੇ ਵਿੱਚ ਕੁਝ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਹੀ ਜੇ ਕੀਤਾ ਜਾਵੇ ਤਾਂ ਉਹ ਵੀ ਕੰਮ ਠੀਕ ਠਾਕ ਚੱਲ ਸਕਦਾ ਹੈ। ਕਾਫੀ ਸਾਰੇ ਲੋਕੀ ਪੰਜਾਬ ਤੋਂ ਸੀਗੇ। ਲੁਧਿਆਣੇ ਤੋਂ ਇੱਕ ਸਿਮਰਪ੍ਰੀਤ ਸਿੰਘ, 23 ਸਾਲਾ ਨੌਜਵਾਨ, ਇਸ ਨੇ 29 ਲੱਖ ਰੁਪਏ ਦਾ ਲੋਨ ਲਿਆ ਸੀ ਇਸ ਦੇ ਪਿਤਾ ਨੇ ਇਸ ਨੂੰ ਬਾਹਰ ਭੇਜਣ ਦੇ ਲਈ। ਤੇ ਉਸ ਦਾ ਇਹ ਆਖਣਾ ਸੀ ਕਿ ਉਸ ਨੂੰ ਸਭ ਤੋਂ ਜ਼ਿਆਦਾ ਅਫਸੋਸ ਇਹ ਹੈ ਕਿ 29 ਲੱਖ ਰੁਪਈਆ ਜਿਹੜਾ ਉਸ ਦੇ ਪਿਤਾ ਨੇ ਲੋਨ ਤੇ ਲਿਆ, ਉਹ ਵਾਪਸ ਕਿਵੇਂ ਕਰੇਗਾ ਤੇ ਉਸ ਦਾ ਵਿਆਜ ਕਿਵੇਂ ਦੇਵੇਗਾ। ਜੇ ਇੰਨਾ ਪੈਸਾ, 40-50 ਲੱਖ ਰੁਪਈਆ ਲੋਕੀ ਅਮਰੀਕਾ ਜਾਣ ਵਾਸਤੇ ਦੇ ਸਕਦੇ ਨੇ, ਉੱਥੇ ਕੋਈ ਡਾਲਰ ਪੇੜ ਤੇ ਲੱਗੇ ਨਹੀਂ ਪਏ ਕਿ ਜਾ ਕੇ ਬਸ ਤੁਸੀਂ ਤੋੜਨੇ ਆ ਕਿ ਤੁਹਾਡਾ 40-50 ਲੱਖ ਰੁਪਈਆ ਜੁੜ ਜਾਏਗਾ। ਸਾਲਾਂ ਦੀ ਮਿਹਨਤ ਕਮਾਈ ਤੋਂ ਬਾਅਦ ਲੋਕਾਂ ਕੋਲ ਉੱਥੇ 50 ਲੱਖ ਰੁਪਈਆ ਇਕੱਠਾ ਨਹੀਂ ਹੁੰਦਾ। ਕਾਰਨ ਹੈ ਕਿ ਉੱਥੇ ਵੀ ਖਰਚੇ ਡਾਲਰਾਂ ਦੇ ਵਿੱਚ ਨੇ। ਡਿਪੋਰਟ ਹੋਏ ਲੋਕਾਂ ਦੀ ਗੱਲ ਸੁਣ ਰਹੇ ਹਾਂ। ਤੀਜਾ ਜਹਾਜ਼ ਅੰਮ੍ਰਿਤਸਰ ਲੈਂਡ ਹੋ ਚੁੱਕਾ ਹੈ। ਇਸ ਦੇ ਵਿੱਚ ਕਾਫੀ ਸਾਰੇ ਲੋਕੀ ਪੰਜਾਬ ਤੋਂ ਸੀਗੇ। ਲੁਧਿਆਣੇ ਤੋਂ ਇੱਕ ਸਿਮਰਪ੍ਰੀਤ ਸਿੰਘ, 23 ਸਾਲਾ ਨੌਜਵਾਨ, ਇਸ ਨੇ 29 ਲੱਖ ਰੁਪਏ ਦਾ ਲੋਨ ਲਿਆ ਸੀ ਇਸ ਦੇ ਪਿਤਾ ਨੇ ਇਸ ਨੂੰ ਬਾਹਰ ਭੇਜਣ ਦੇ ਲਈ। ਸਿਮਰਪ੍ਰੀਤ ਦਾ ਆਖਣਾ ਹੈ ਕਿ ਉਹ ਇਟਲੀ ਜਾਣਾ ਚਾਹੁੰਦਾ ਸੀ, ਲੇਕਿਨ ਟਰੈਵਲ ਏਜੰਟ ਨੇ ਉਸ ਨੂੰ USA ਭੇਜਣ ਲਈ ਆਖਿਆ ਤੇ ਪਹਿਲਾਂ ਉਹ ਇਟਲੀ ਜਾਣ ਲਈ ਹੀ ਤਿਆਰ ਹੋਇਆ ਸੀ, ਲੇਕਿਨ ਏਜੰਟ ਨੇ ਉਸ ਨੂੰ ਸਪੇਨ ਭੇਜ ਦਿੱਤਾ। ਸਪੇਨ ਤੋਂ ਬਾਅਦ ਉਸ ਨੂੰ ਮੈਕਸੀਕੋ ਅਮਰੀਕਾ ਦੇ ਬਾਰਡਰ ਤੇ ਲਾਹਿਆ ਗਿਆ, ਉੱਥੋਂ ਉਸ ਨੂੰ ਬਾਰਡਰ ਕ੍ਰਾਸ ਕਰਾਇਆ ਗਿਆ ਤੇ ਨਾਲ ਦੇ ਨਾਲ ਹੀ ਉਸ ਨੂੰ ਪੁਲਿਸ ਨੇ ਫੜ ਲਿਆ। 40 ਘੰਟੇ ਉਸ ਨੂੰ ਹੱਥਕੜੀਆਂ ਬੇੜੀਆਂ ਪਾ ਕੇ ਰੱਖਿਆ ਗਿਆ, ਉਸ ਦੀ ਪੱਗ ਲਾਹੀ ਗਈ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਉਸ ਨੂੰ ਜਿਹੜਾ ਹੈ ਡਿਪੋਰਟ ਕਰ ਦਿੱਤਾ ਗਿਆ। ਤੇ ਉਸ ਦਾ ਇਹ ਆਖਣਾ ਸੀ ਕਿ ਉਸ ਨੂੰ ਸਭ ਤੋਂ ਜ਼ਿਆਦਾ ਅਫਸੋਸ ਇਹ ਹੈ ਕਿ 29 ਲੱਖ ਰੁਪਈਆ ਜਿਹੜਾ ਉਸ ਦੇ ਪਿਤਾ ਨੇ ਲੋਨ ਤੇ ਲਿਆ, ਉਹ ਵਾਪਸ ਕਿਵੇਂ ਕਰੇਗਾ ਤੇ ਉਸ ਦਾ ਵਿਆਜ ਕਿਵੇਂ ਦੇਵੇਗਾ। ਸੋ ਇਹ ਕਹਾਣੀ ਹਰ ਜਗ੍ਹਾ ਹਰ ਉਸ ਵਿਅਕਤੀ ਦੀ ਹੋ ਚੁੱਕੀ ਹੈ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਆਇਆ ਹੈ। ਜ਼ਿਆਦਾਤਰ ਲੋਕੀ ਲੋਨ ਲੈ ਕੇ ਹੀ ਗਏ ਸੀਗੇ, ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਇੰਨਾ ਵੱਡਾ ਲੋਨ ਬਾਹਰ ਜਾਣ ਦੇ ਲਈ ਲਿਆ ਜਾ ਰਿਹਾ। 25 ਲੱਖ ਤੋਂ ਲੈ ਕੇ 40 ਲੱਖ, 50 ਲੱਖ ਰੁਪਏ ਲਗਾਏ ਜਾ ਰਹੇ ਨੇ, ਲੇਕਿਨ ਇਹਨਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਇੰਨੇ ਪੈਸੇ ਦੇ ਵਿੱਚ ਕੁਝ ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਹੀ ਜੇ ਕੀਤਾ ਜਾਵੇ ਤਾਂ ਉਹ ਵੀ ਕੰਮ ਠੀਕ ਠਾਕ ਚੱਲ ਸਕਦਾ ਹੈ। ਜੇ ਇੰਨਾ ਪੈਸਾ, 40-50 ਲੱਖ ਰੁਪਈਆ ਲੋਕੀ ਅਮਰੀਕਾ ਜਾਣ ਵਾਸਤੇ ਦੇ ਸਕਦੇ ਨੇ, ਉੱਥੇ ਕੋਈ ਡਾਲਰ ਪੇੜ ਤੇ ਲੱਗੇ ਨਹੀਂ ਪਏ ਕਿ ਜਾ ਕੇ ਬਸ ਤੁਸੀਂ ਤੋੜਨੇ ਆ ਕਿ ਤੁਹਾਡਾ 40-50 ਲੱਖ ਰੁਪਈਆ ਜੁੜ ਜਾਏਗਾ। ਸਾਲਾਂ ਦੀ ਮਿਹਨਤ ਕਮਾਈ ਤੋਂ ਬਾਅਦ ਲੋਕਾਂ ਕੋਲ ਉੱਥੇ 50 ਲੱਖ ਰੁਪਈਆ ਇਕੱਠਾ ਨਹੀਂ ਹੁੰਦਾ। ਕਾਰਨ ਹੈ ਕਿ ਉੱਥੇ ਵੀ ਖਰਚੇ ਡਾਲਰਾਂ ਦੇ ਵਿੱਚ ਨੇ। ਜੇ ਥੋੜ੍ਹਾ ਜਿਹਾ ਵੀ ਡੀਸੈਂਟ ਲਾਈਫ ਸਟਾਈਲ ਉੱਥੇ ਜੀਂਦੇ ਨੇ ਲੋਕੀ, 1000-1500 ਡਾਲਰ ਮਹੀਨੇ ਦਾ ਰਾਸ਼ਨ ਪਾਣੀ ਦਾ ਖਰਚਾ ਹੁੰਦਾ, ਥੋੜ੍ਹਾ ਬਹੁਤਾ ਛੋਟਾ ਰੈਂਟ ਤੇ ਅਗਰ ਘਰ ਲਿਆ ਹੋਵੇ, ਇਨਕਲੂਡਿੰਗ ਦਾ ਰੈਂਟ। ਉਸ ਤੋਂ ਬਾਅਦ ਜੇ ਤੁਸੀਂ ਕੋਈ ਸਮਾਨ ਲੈਣਾ, ਕੁਛ ਲੈਣਾ, ਉਹਦੇ ਲਈ ਵੀ ਤੁਹਾਨੂੰ 500, 1000 ਡਾਲਰ ਦਾ ਇੱਕ ਬੈਕਅਪ ਜਿਹਾ ਰੱਖਣਾ ਪੈਂਦਾ, ਜਿਹਦੇ ਵਿੱਚ ਤੁਹਾਡੇ ਹਮੇਸ਼ਾ ਕੋਈ ਨਾ ਕੋਈ, ਕਦੀ ਗੱਡੀ, ਗੱਡੀ ਦੀ ਇੰਸ਼ੋਰੈਂਸ, ਹੋਰ ਫਰਨੀਚਰ, ਲਟਰਮ ਬਟਰਮ, ਕਾਫੀ ਚੀਜ਼ਾਂ ਨੇ ਜਿਹੜੀਆਂ ਉਹ ਇਸ ਦੇ ਵਿੱਚ ਆਉਂਦੀਆਂ ਨੇ। ਉਸ ਤੋਂ ਬਾਅਦ ਜੇ ਤੁਸੀਂ ਬਾਹਰ ਖਾਣਾ ਖਾਂਦੇ ਹੋ ਤਾਂ ਵੀ 200-400, 500 ਡਾਲਰ ਉਹਦਾ ਲੱਗਦਾ, ਤਾਂ 3000 ਡਾਲਰ ਲੱਗ ਜਾਂਦਾ ਹੈ। ਉਸ ਤੋਂ ਬਾਅਦ ਜੇ ਤੁਸੀਂ 4000 ਡਾਲਰ ਤੁਹਾਨੂੰ ਕੱਟ ਕੇ ਸੈਲਰੀ ਵੀ ਆਉਂਦੀ ਹੈ, ਤਾਂ ਕਦੇ-ਕਦੇ ਜੇ ਤੁਸੀਂ ਇੰਡੀਆ ਚੱਕਰ ਮਾਰਦੇ ਹੋ ਜਾਂ ਹੋਰ ਕਿਤੇ ਘੁੰਮਣ ਜਾਂਦੇ ਹੋ, ਤਾਂ ਉਹ ਜਿਹੜੀ ਤੁਹਾਡੀ ਸੇਵਿੰਗ ਹੁੰਦੀ ਹੈ, ਉੱਥੇ ਲੱਗ ਜਾਂਦੀ ਹੈ। ਸੋ ਇੰਨਾ ਕੁਛ ਬਚਾਉਣਾ ਸੌਖਾ ਨਹੀਂ ਜੇ ਤੁਸੀਂ ਠੀਕ ਠਾਕ ਖਰਚਾ ਕਰਦੇ ਹੋ। ਜੇ ਤੁਸੀਂ ਬਹੁਤ ਕੰਜੂਸੀ ਤੇ ਬਹੁਤ ਹੀ ਨਿਚਲੇ ਸਤਰ ਦੀ ਜ਼ਿੰਦਗੀ ਅਗਰ ਜੀਓਗੇ, ਤਾਂ ਜਾ ਕੇ ਤੁਸੀਂ ਬਹੁਤ ਪੈਸਾ ਬਚਾ ਸਕਦੇ ਹੋ। ਤੇ ਹੁਣ ਉਹ ਗੱਲਾਂ ਜਿਹੜੀਆਂ ਨੇ ਬਾਹਰ ਨਹੀਂ ਰਹੀਆਂ, ਇਹ ਕਹਿਣਾ ਹੈ ਜ਼ਿਆਦਾਤਰ ਲੋਕਾਂ ਦਾ। ਸੋ ਸੋਚ ਸਮਝ ਕੇ 40-50 ਲੱਖ ਰੁਪਈਆ ਲਗਾਓ, ਲੋਕਾਂ ਨੂੰ ਤਾਂ ਅਸੀਂ ਇਹੀ ਕਹਾਂਗੇ। ਬਾਕੀ ਇੱਦਾਂ ਦੇ ਜਿਹੜੇ ਮਾਮਲੇ ਨੇ, ਪੰਜਾਬ ਦੀ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਰੋਜ਼ਗਾਰ ਨੂੰ ਲੈ ਕੇ, ਗਰੀਬੀ ਨੂੰ ਲੈ ਕੇ ਪ੍ਰਸ਼ਨ ਚਿੰਨ੍ਹ ਜਿਹੜੇ ਵਾਰ-ਵਾਰ ਚੁੱਕ ਰਹੇ ਨੇ। Ludhiana Post ਲਈ ਮਨੀਤ ਸਿੰਘ, ਧੰਨਵਾਦ।